ਇਹਦੀ ਪੂਰਾ ਮਾਮਲਾ ਜੀ ਮਾਂਜੋ ਕਮਿਸ਼ਨਰ ਪੁਲਿਸ ਚਲੰਦਰ ਜੀ ਦੀ ਹਦਾਇਤਾਂ ਦੇ ਮਤਲਬ ਕਿ ਸ਼ਹਿਰ ਦੇ ਵਿੱਚ ਸਨੇਚਿੰਗ ਤੇ ਚੋਰੀ ਦੀ ਵਾਰਦਾਤ ਕਰਨ ਵਾਲੇ ਕ੍ਰਾਈਮਨਲਸ ਨੂੰ ਗ੍ਰਿਫਤਾਰ ਕਰਨ ਦੇ ਲਈ ਇੱਕ ਸਪੈਸ਼ਲ ਜਿਹੜੀ ਹੈਗੀ ਕੈਂਪੇਨ ਚਲਾਈ ਸੀ ਅਸੀਂ ਸੈਂਟਰਲ ਸਬ ਡਿਵੀਜ਼ਨ ਚ ਤੋਂ ਇਸੇ ਕੈਂਪੇਨ ਦੇ ਤਹਿਤ ਜਿਹੜੀ ਹੈਗੀ ਰਾਮਾਮੁੜੀ ਦੀ ਪੁਲਿਸ ਨੂੰ ਇਹ ਕੱਲ 5 2 25 ਨੂੰ ਇੱਕ ਅਹਿਮ ਸਫਲਤਾ ਮਿਲੀ ਹੈ ਜੇ ਜਦੋਂ ਹਦਰਾ ਨੇ ਨਾਕਾਬੰਦੀ ਹੈਗੀ ਹੈ ਮਕਦਮਾ ਨੰਬਰ 24 ਜਿਹੜਾ ਕਿ 4225 ਨੂੰ ਅੰਡਰ ਸੈਕਸ਼ਨ 304 ਜਮਨਦੋ 305 ਪੀਐਨਸ ਤੇ ਦਰਜਿਸਟ੍ਰੋ ਹੋਇਆ ਸੀਗਾ ਉਸ ਮੁਕੱਦਮੇ ਦੇ ਦੋਸ਼ੀ ਸਾਹਿਲ ਵੰਸ਼ ਤੇ ਹਰਮਨ ਜਿਹੜੇ ਕਿ ਬੇਸਿਕਲੀ ਜਮਸ਼ੀਰ ਜਲੰਧਰ ਦੇ ਰਹਿਣ ਵਾਲੇ ਨੇ ਉਹਨਾਂ ਨੂੰ ਚੋਰੀ ਦੇ ਮੋਟਰਸਾਈਕਲ ਦੇ ਸਬੰਧ ਗ੍ਰਿਫਤਾਰ ਕੀਤਾ ਸੀਗਾ ਔਰ ਪੁੱਛਗਿਛ ਦੇ ਦੌਰਾਨ ਜਿਹੜਾ ਇਹਨਾਂ ਤਿੰਨਾਂ ਦੇ ਪਾਸੋਂ ਐ ਖੋਹੇ ਹੋਏ ਜਿਹੜੇ ਦੋ ਮੋਟਰਸਾਈਕਲ ਨੇ ਇੱਕ ਸਪਲੈਂਡਰ ਹੈਗਾ ਤੇ ਇੱਕ ਸਜੂਕੀ ਹੈ ਉਹ ਬਰਾਮਦ ਹੋਏ ਨੇ ਤੇ ਸ਼ਹਿਰ ਦੇ ਵਿੱਚ ਇਹਨਾਂ ਨੇ ਜਿਹੜੀਆਂ ਹੋਰ ਵੀ ਮੋਬਾਈਲ ਸਨੇਚਿੰਗ ਕੀਤੀ ਸੀਗੇ ਤਾਂ ਉਹਦੇ ਵਿੱਚ ਟੋਟਲ 6 ਜਿਹੜੇ ਮੋਬਾਈਲ ਹੈਗੇ ਨੇ ਅਲੱਗ-ਅਲੱਗ ਕੰਪਨੀਆਂ ਦੇ ਇਹਨਾਂ ਤੋਂ ਬਰਾਮਦ ਹੋਏ ਆ ਇਹਨਾਂ ਨੂੰ ਮੁਕੱਦਮਾ ਹਸਤਾ ਜਿਵੇਂ ਅਸੀਂ ਕੱਲ ਗ੍ਰਿਫਤਾਰ ਕੀਤਾ ਗਿਆ ਸੀ ਔਰ ਅੱਜ ਜਿਹੜਾ ਹੈਗਾ ਸੀ ਇਹਨਾਂ ਨੂੰ ਕੋਰਟ ਦੇ ਵਿੱਚ ਜਿਹੜਾ ਪੇਸ਼ ਕਰਕੇ ਜਿਹੜਾ ਹੈਗਾ ਇਹਨਾਂ ਦੇ ਇੱਕ ਦੰਦਾ ਸੀ ਪੁਲਿਸ ਨੇ ਮਾਲ ਹਾਸਲ ਕੀਤਾ ਹੈ ਤੇ ਹੋਰ ਵਾਰਦਾਤਾਂ ਜਿਹੜੀਆਂ ਟ੍ਰੇਸ ਕਰਨ ਵਾਸਤੇ ਅਜੇ ਰਹੀ ਹੈਗੀ ਪੁੱਛਗਿੱਛ ਹੋ ਜਾਰੀ ਹੈ ਸਰ ਇਹਨਾਂ ਦੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ ਇਹ ਫਿਲਹਾਲ ਜਿਹੜਾ ਹੈਗਾ ਇਹ ਇਹਦੇ ਬਾਰੇ ਜਿਹੜਾ ਹੈਗਾ ਅਸੀਂ ਵੈਰੀਫਾਈ ਕਰ ਰਹੇ ਕਿ ਇਹਨਾਂ ਦਾ ਪੁਰਾਣਾ ਕ੍ਰਿਮੀਨਲ ਰਿਕਾਰਡ ਕੀ ਹੈਗਾ ਲੇਕਿਨ ਜਿਹੜਾ ਇਹ ਮਕਦਮਾ ਹੈਗਾ ਤੇ 24/25 ਇਹ ਤਾਜ਼ਾ ਮਕਦਮੇ ਰਕਰ ਰਾਮਾਬੜੀ ਘਰ ਚੁਆ ਸੀਗਾ ਤੇ ਇਹਨਾਂ ਨੇ ਹੋਰ ਵੀ ਕੋਈ ਵਾਰਦਾਤਾਂ ਸ਼ਹਿਰ ਚ ਅੰਜਾਮ ਦਿੱਤੀਆਂ ਕੀ ਅੰਜਾਮ ਦੇਣੀਆਂ ਸੀ ਹਾਂਜੀ ਹਾਂਜੀ ਬਿਲਕੁਲ ਜਿਹੜੇ 6 ਮੋਬਾਈਲ ਅਸੀਂ ਇਹਨਾਂ ਤੋਂ ਬਰਾਮਦ ਕੀਤੇ ਹੈਗੇ ਨੇ ਇਹ ਸ਼ਹਿਰ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੇ ਇਹ ਸਨੇਚਿੰਗ ਕੀਤੀ ਸੀਗੀ ਔਰ ਉਹ ਜਿਹੜੀਆਂ ਵਾਰਦਾਤਾਂ ਹੈਗੀਆਂ ਨਾ ਆਲਮੋਰ ਤੇ 3-4 ਵਾਰਦਾਤਾਂ ਸਾਡੀਆਂ ਦੇ ਵਿੱਚ ਟਰੇਸ ਹੋਈਆਂ ਨੇ ਸ਼ਹਿਰ ਦੇ